ਮੇਰਾ ਨਾਂ ਦਲਬੀਰ ਕੌਰ।
ਕਿਹੜਾ ਪਿੰਡ ਆ?
ਇਹੋ ਹੀ ਪਿੰਡ ਆ ਮੇਰਾ। ਮੇਰਾ ਪੁੱਤ ਆ, ਮੇਰਾ ਪੁੱਤ ਖਿਆਲਾ ਕਲਾਂ।
ਕੀ ਨਾਂ ਪਿੰਡ ਦਾ? ਕੀ ਗੱਲ ਹੋਈ ਅੱਜ?
ਗੱਲ ਤਾਂ ਵੀਰੇ ਕੁਛ ਨਹੀਂ ਹੋਈ, ਇਹਦੇ ਮੁੰਡੇ ਨੂੰ ਇਹ ਰਿਸ਼ਤਾ ਕਰਾ ਬੈਠੇ ਆ। ਉਹ ਬਸ ਕੁੜੀ ਨੂੰ ਇਹ ਗੰਦ ਬੜੀਆਂ ਨੰਗਾ ਹੀ ਗੰਦ ਬਕਦਾ ਸੀ ਮੇਰੇ ਨਾਲ, ਇਹ ਵੀ ਹਿਸਾਬ ਨਾਲ ਮੇਰੇ ਨਾਲ ਸੱਟ ਹੋ ਜੇ, ਕਿਸ ਤਰ੍ਹਾਂ ਹੋ ਜੇ। ਕੁੜੀ ਨੇ ਆਣ ਕੇ ਮੇਰੇ ਗਾੜੀ ਸਾਡੀ ਗਾੜੀ ਰੋਣਾ ਵੀ ਬੀਬੀ ਮੈਨੂੰ ਮਾੜੀ ਅੱਖ ਨਾਲ ਵੇਂਦਾ ਜੇ, ਤੇ ਨਾ ਚੱਲ ਜੇ ਹੁਣ ਆ ਜਾਂਦੀ, ਅਸੀਂ ਕਿਸ ਤਰ੍ਹਾਂ ਨੂੰ ਘਰੋਂ ਬਾਹਰ ਕੱਢਦੇ।
ਫਿਰ
ਕੱਲ ਉਹਦੇ ਪੇਕੇ ਆਏ ਆ, ਉਹਨੂੰ ਲੈ ਗਏ ਆ। ਇਹ ਸ਼ਾਮਾਂ ਨੂੰ ਸਾਡੇ ਘਰ ਆਇਆ, ਆਂਦਾ ਮੈਂ ਗੱਲਬਾਤ ਕਰਨੀ। ਮੈਂ ਕਿਹਾ ਪੁੱਤ ਤੂੰ ਜਾ, ਆ ਤੂੰ ਜੇ ਸੋਫੀ ਹੋ ਕੇ ਆਏਂਗਾ ਤਾਂ ਫੇਰ ਗੱਲਬਾਤ ਕਰਾਂਗੇ।
ਹੂੰ ਹੂੰ
ਇਹ ਬਸ ਘਰੇ ਹੀ ਸਾਡੇ ਇਸ ਤਰ੍ਹਾਂ ਲੱਗ ਪਿਆ, ਕੋਠੇ ਚੜ੍ਹ ਕੇ ਨਾ ਬੜਾ ਰੋੜਾ ਚਲਾਇਆ ਇਹਨਾਂ।
ਰਾਤੀ ਕਿੰਨੇ ਵਜੇ ਦੀ ਗੱਲ ਹੈ?
ਰਾਤੀ 9-10 ਵਜੇ ਦੀ ਗੱਲ ਹੀ, 1:30 ਵਜੇ ਤੱਕ ਲੜਾਈ ਹੁੰਦੀ ਰਹੀ।
ਗੋਲੀ ਗਾਲੀ ਚੱਲੀ ਹੈ?
ਗੋਲੀਆਂ ਬੜੀਆਂ ਚਲਾਈਆਂ ਜੀ ਇਹਨਾਂ ਨੇ। ਇਹਨਾਂ ਕੋਲ ਦੋ ਪਿਸਤੌਲ ਜੀ ਇਹਨਾਂ ਕੋਲ।
ਕਿਸ ਤਰ੍ਹਾਂ ਦੀ ਜਾਨ ਬਚਾਈ ਫਿਰ ਆਪਣੀ?
ਹਾਂਜੀ, ਅਸੀਂ ਉਹ ਸਾਡੇ ਪਿਛਲਾ ਕਮਰਾ ਆ, ਪਿਛਲੇ ਸਾਡੇ ਕੋਠੀ ਆ, ਅਸੀਂ ਉੱਥੇ ਅੰਦਰ ਵੜ ਕੇ ਨਿਆਣੇ ਇੱਕ ਥਾਂ ਹੀ ਬੰਦ ਕਰਕੇ ਫਿਰ ਆਪਣੀ ਜਾਨ ਬਚਾਈ।
ਆ ਕਿੰਨਾ ਕੁ ਨੁਕਸਾਨ? ਕਿੰਨਾ ਕੁ ਹੋ ਗਿਆ?
ਨੁਕਸਾਨ ਆ ਵੇਖੋ, ਆ ਵੇਖੋ ਕਿੰਨਾ ਨੁਕਸਾਨ। ਮੇਰਾ ਪੁੱਤ ਨੇ ਤੇ ਘਰ ਵੜ ਕੇ ਨਹੀਂ ਵੇਖਿਆ।
ਕਿੰਨੇ ਘੰਟੇ ਲੱਗ ਚੱਲਦੀ ਲੜਾਈ ਹੈ?
ਇਹ 1.5 ਘੰਟਾ ਤੱਕ ਚੱਲਦੀ ਰਹੀ ਜੀ।
ਮੁੰਡੇ ਬਾਹਰੋਂ ਵੀ ਆਏ?
ਉਹਨਾਂ ਨੇ ਬਾਹਰੋਂ ਮੁੰਡੇ ਮੰਗਾਏ ਜੇ, ਸਾਡੇ ਘਰ ਦੇ ਤਾਂ ਕੋਈ ਮੁੰਡਾ ਹੀ ਨਹੀਂ ਆਇਆ।
ਕਿੰਨੇ ਕੁ ਮੁੰਡੇ ਸੀ ਬਾਹਰੋਂ?
ਮੁੰਡੇ ਬੜੇ, ਦੋ ਗੱਡੀਆਂ ਭਰ ਕੇ ਆਈਆਂ ਜੇ। ਮਾਨ ਵਾਲੇ ਪਿੰਡੋਂ ਸਲਾਟੀ ਨੇ ਲਿਆਂਦੇ ਜੇ, ਨਾਲ ਪਿਸਤੌਲ ਚਲਾਇਆ ਜੇ। ਸਾਨੂੰ ਇਹ ਮੁਰੰਮਤ ਹੋਣਾ ਚਾਹੀਦਾ ਇਹਨਾਂ ਦਾ ਪਿਸਤੌਲ ਸਾਡੇ ਅੱਖਾਂ ਗਾੜੀ ਆਉਣਾ ਚਾਹੀਦਾ, ਕਿਸ ਤਰ੍ਹਾਂ ਨਾ ਇਹਨਾਂ ਨੂੰ ਪਿਸਤੌਲ ਮਾਰੇ ਮੇਰੇ ਬੱਚੇ ਨਿੱਕੇ ਨਿੱਕੇ।
ਹੁਣ ਪੁਲਿਸ ਪੁਲਿਸ ਆਈ ਰਾਤੀ ਫਿਰ?
ਪੁਲਿਸ ਰਾਤੀ ਆਈ, ਇਹੋ ਹੀ ਆਏ ਸੀ ਆ ਜਿਹੜੀ ਪੁਲਿਸ। ਇਹ ਰਾਤੀ ਤੇ ਸਾਡੀ ਗੱਲ ਕਰਦੇ ਸੀ, ਬੜੀ ਨੁਕਸਾਨ ਹੋ ਗਿਆ। ਪਤਾ ਨਹੀਂ ਹੁਣ ਇਹਨਾਂ ਨੂੰ ਕੀ ਹੋ ਗਿਆ, ਹੁਣ ਇਹ ਉਹਨਾਂ ਦੀ ਗੱਲ ਕਰ ਲਾ। ਅਸੀਂ ਇਹੋ ਕਰਦੇ ਹਾਂ ਵੀ ਮੇਰੇ ਐਡਾ ਨੁਕਸਾਨ ਕਰਾਤਾ ਮੇਰੇ ਪੁੱਤ ਦਾ। ਆ ਵੇਖੋ ਕੀ ਹਾਲ ਆ, ਵੇਖ ਲਓ ਸਾਰੇ।
ਮਾਮਲਾ ਤੇ ਇਹ ਕਿ 50,000 ਰੁਪਇਆ ਖਣੇ ਇਹਨਾਂ ਨੇ ਭਾਜੀ ਹੁਣਾਂ ਦੇਣਾ ਸੀ ਇਹਨਾਂ ਦਾ, ਤੇ ਉੱਥੋਂ ਥੋੜੀ ਜਿਹੀ ਦੀ ਗੱਲ ਛਿੜ ਗਈ।
ਹੂੰ
ਉਹ ਸੁਨਾਹ ਭੇਜਿਆ ਕਿਸੇ ਦੇ ਹੱਥ, ਚਾਚੇ ਸਾਡੇ ਸ਼ਹਿਰ ਵਾਲਾ, ਉਹਦਾ ਸੁਨਾਹ ਭੇਜਿਆ ਤੇ ਉਸ ਤੋਂ ਬਾਅਦ ਉਹ ਸੁਨਾਹ ਦੇ ਗਿਆ ਤੇ ਭਾਜੀ ਨੇ ਥੋੜੀ ਪੀਤੀ, ਉਹ ਚਲ ਗਿਆ ਇੱਧਰ ਪੁੱਛਣ ਤੇ ਮੁੜ ਕੇ ਇਹ ਉਹਨੂੰ ਇਹਨਾਂ ਨੇ ਖਣੇ ਉਹਨੂੰ ਕੁੱਟਿਆ ਕੱਟਿਆ ਪਹਿਲਾਂ।
ਹੂੰ
ਫਿਰ ਇਹ ਭੱਜ ਕੇ ਆ ਕੇ ਭਾਜੀ ਬਲਜੀਤ ਫੌਜੀ ਜਿਹੜਾ, ਉਹ ਆ ਕੇ ਇੱਥੋਂ ਐਕਟਿਵਾ ਲੈ ਗਿਆ, ਕਿਰਪਾਨ ਲਿਆ ਕੇ, ਤੇ ਉਸ ਤੋਂ ਬਾਅਦ ਲੜਾਈ ਸ਼ੁਰੂ ਹੋ ਗਈ।
ਹੂੰ ਹੂੰ ਹੂੰ
ਉਹ ਘਰੋਂ ਐਕਟਿਵਾ ਕੱਢ ਕੇ ਲੈ ਗਿਆ, ਕਿਰਪਾਨ ਲਿਆ ਕੇ।
ਜਿਹੜੇ ਮੁੰਡੇ ਆਏ ਬਾਹਰੋਂ, ਉਹ ਕਿਹਨਾਂ ਨੇ ਬੁਲਾਏ ਸੀ ਜਿਹੜੇ ਇੱਟ ਰੋੜੇ ਚੱਲੇ ਆ, ਗੱਡੀਆਂ ਟੁੱਟੀਆਂ?
ਉਹ ਸਾਂਝੇ ਹੀ ਆਏ, ਇੱਕ ਦੋਵਾਂ ਦੇ ਬਰਾਬਰ ਇੱਕੋ ਜਿਹੇ ਹੀ ਆਏ ਸਭ ਦੇ,
ਦੋਵਾਂ ਦੇ ਬਰਾਬਰ ਆਏ ਆ?
ਇਹ ਕਹਿੰਦੇ ਕੋਈ ਰਿਸ਼ਤੇ ਨੂੰ ਲੈ ਕੇ ਕੋਈ ਝਗੜਾ ਹੋਇਆ ਵਾ।
ਇੱਕੋ ਜਿਹੇ ਆਏ।
ਕੋਈ ਕੁੜੀ ਦਾ ਜਿਹੜਾ ਮਾਮਲਾ ਸੀ, ਕੋਈ ਕੁੜੀ ਵਿਆਹੀ ਗਈ, ਉਹਦਾ ਵੀ
ਨਹੀਂ, ਕੁੜੀ ਦਾ ਕੋਈ ਮਸਲਾ ਨਹੀਂ। ਕੁੜੀ ਦੇ ਐਵੇਂ ਝੂਠ ਮਾਰੀ ਜਾਂਦੀ ਜਾ ਕੇ। ਕੁੜੀ ਦਾ ਤੇ ਆਪਸ ਦਾ ਘਰ ਦਾ ਮਾੜਾ ਮੋਟਾ ਮੈਟਰ ਸਾਰੇ ਘਰ ਚ ਹੁੰਦਾ ਹੀ ਹੈ, ਇਹੋ ਜਿਹਾ ਨਹੀਂ ਕੋਈ ਮਸਲਾ ਹੈਗਾ ਵੀ।
ਕਹਿੰਦੇ ਗੱਲ ਹੀ ਸਾਰੀ ਉੱਥੋਂ ਹੋਈ ਕਿਉਂਕਿ ਰਿਸ਼ਤਾ ਕਰਾਇਆ ਸੀ ਫੌਜੀ ਨੇ।
ਨਹੀਂ, ਉਹੋ ਜਿਹੀ ਕੋਈ ਗੱਲ ਨਹੀਂ ਹੋਈ। ਗੱਲ ਬਸ ਉਹ ਪੈਸੇ ਦੀ ਹੋਈ, ਪਰ ਉਹਨਾਂ ਸਾਹ ਭੇਜਿਆ ਵਾ ਤੇ ਬਸ ਉੱਥੋਂ ਇਹ ਐਕਟਿਵਾ ਕੱਢ ਕੇ ਲੈ ਗਿਆ ਵੀ ਜੇ ਪੈਸੇ ਦੇਣੇ ਮੈਂ ਤੁਹਾਡੀ ਐਕਟਿਵਾ ਲੈ ਜਾਣੀ।
ਹੂੰ
ਕਿਰਪਾਨ ਲਿਆ ਕੇ ਐਕਟਿਵਾ ਕੱਢ ਕੇ ਲੈ ਗਿਆ ਬਸ।
ਤੇ ਗੋਲੀਆਂ ਤੁਹਾਡੇ ਵੱਲੋਂ ਚਲਾਈਆਂ ਗਈਆਂ ਫਿਰ ਇੱਥੇ?
ਦੋਵਾਂ ਪਾਸੇ ਚੱਲੀਆਂ, ਉਧਰੋਂ ਦਨਾਲੇ ਚੱਲੀ, ਦੋਵਾਂ ਪਾਸੇ ਚੱਲੀਆਂ।
ਹੈਂ? ਤੇ ਇਧਰੋਂ ਕੀ ਚੱਲਿਆ? ਪਿਸਟਲ ਨਾਲ?
ਕਿੰਨੀਆਂ ਕੁ ਗੋਲੀ ਚੱਲੀ ਰਾਤੀ?
ਹੁਣ ਇਹ ਮੈਨੂੰ ਤਾਂ ਗਿਣਤੀ ਥੋੜੀ ਹੁਣ ਕਿੰਨੀ ਚੱਲੀ,
ਫਿਰ ਵੀ
ਆਈਡੀਆ ਕਿੰਨੇ ਕੁ ਫਾਇਰ ਹੋਏ ਹੋਣਗੇ?
ਮੈਨੂੰ ਨਹੀਂ ਕੋਈ ਆਈਡੀਆ, ਮੈਂ ਵੀ ਨਹੀਂ।
ਤੇ ਤੁਹਾਡੇ ਪਰਿਵਾਰ ਦੇ ਕੋਈ ਸੱਟ ਸੁੱਟ ਲੱਗੀ?
ਨਹੀਂ, ਸੱਟ ਨਹੀਂ ਕਿਸੇ ਦੇ ਲੱਗੀ। ਸੱਟ ਲੱਗੀ ਹੈ, ਦੋਤੇ ਤੇ ਲੱਗੀ ਸਾਡੇ ਦੇ, ਗਿੱਟਾ ਟੁੱਟ ਗਿਆ ਉਹਦਾ।
ਅੱਛਾ ਜੀ।
ਹਾਂਜੀ।
ਕੀ ਨਾਮ ਹੈ ਜਿਨ੍ਹਾਂ ਦੇ ਸੱਟ ਲੱਗੀ ਹੈ?
ਕਿੱਥੇ ਹੋਣਾ?
ਸਲਾਤੀ।
ਕਿੱਥੇ ਆਉਣਾ ਇਸ ਵੇਲੇ?
ਲਾਤੀ ਹੈ।
ਉਹ ਹਸਪੀਟਲ ਹੈ ਮੇਰੇ ਹਿਸਾਬ ਨਾਲ।
ਅੱਛਾ।
ਹਾਂਜੀ।
ਤੇ ਹੁਣ ਪੁਲਿਸ ਕੰਪਲੇਂਟ ਕੀਤੀ ਤੁਸੀਂ ਕੋਈ?
ਪਤਾ ਨਹੀਂ, ਮੈਂ ਕਿਹਾ ਹੋਈ ਆ ਪੁਲਿਸ ਕੰਪਲੇਨ ਤੇ ਹੋਈ ਆ।
ਕੀ ਕਾਰਵਾਈ ਚਾਹੁੰਦੇ ਵੀ ਹੋਣੀ ਚਾਹੀਦੀ ਹੈ?
ਉਸ ਚੀਜ਼ ਦਾ ਮੈਨੂੰ ਨਹੀਂ ਪਤਾ, ਮੈਂ ਅਜੇ ਨਹੀਂ ਗਈ, ਮੈਨੂੰ ਪਤਾ ਨਹੀਂ।
ਗੱਲ ਕੋਈ ਨਹੀਂ ਹੋਈ, ਇਹੀ ਗੱਲ ਹੋਈ ਕਿ ਰਿਸ਼ਤਾ ਕਰਵਾਇਆ ਸੀ ਇਹਨਾਂ ਦਾ ਤੇ ਇਹਨਾਂ ਨੇ ਛਡਵਾਇਆ ਲਾਗੋਂ।
ਹੂੰ
ਉਹ ਮਾਰਦੇ ਸੀ ਤੇ ਉਹਨੂੰ ਗਾਲਾਂ ਕੱਢਦਾ ਸੀ ਗੰਦੀਆਂ ਗੰਦੀਆਂ ਸਹੁਰਾ।
ਹੂੰ
ਤੇ ਉਹ ਕਹਿੰਦੇ ਕਿ ਸਹੁਰੇ ਦਾ ਕੀ ਕੰਮ ਆ ਗਾਲਾਂ ਕੱਢਣ ਦਾ, ਰਿਸ਼ਤਾ ਜੋ ਕਰਵਾਇਆ ਸੀ। ਉਹ ਕਹਿੰਦੇ ਘਰ ਵਾਲਾ ਕੱਢੇ ਭਾਵੇਂ ਨਾ ਕੱਢੇ, ਤੇ ਉਹ ਗਾਲਾਂ ਕੱਢਦਾ ਇਹੋ ਜਿਹੀਆਂ ਜਿਹੜੀਆਂ ਬੋਲਣ ਵਾਲੀਆਂ ਹੀ ਨਹੀਂ ਹੈਗੀਆਂ।
ਹੂੰ
ਇਸੇ ਗੱਲ ਤੋਂ ਲੜਾਈ ਉਹ ਘਰੇ ਉਹ ਲੈ ਗਏ ਆਪਣੀ ਕੁੜੀ ਤੇ ਇਹ ਘਰੇ ਆਣ ਕੇ ਲੜਨ ਲੱਗ ਪਿਆ। ਘਰੇ ਆਇਆ ਖੁਦ ਰਾਤ।
ਕੌਣ ਆਇਆ ਘਰੇ?
ਘਰੇ ਗੁਰਚਰਨ ਭਾਜੀ ਉਹਦਾ ਸਹੁਰਾ।
ਅੱਛਾ, ਤੇ ਉੱਥੇ ਤੋੜ ਭੰਨ ਕਿਹਨੇ ਕੀਤੀ ਏ?
ਤੋੜ ਭੰਨ ਇਹਨਾਂ ਨੇ ਸਾਰਿਆਂ ਨੇ ਕੀਤੀ। ਪਹਿਲਾਂ ਗੁਰਚਰਨ ਭਾਜੀ ਨੇ ਰੋੜਾ ਮਾਰਿਆ, ਫਿਰ ਸੁੱਖੋ ਨੇ ਮਾਰੇ।
ਹੂੰ
ਸੁੱਖੋ ਨੇ ਸਾਰੀ ਤੋੜ ਭੰਨ ਕੀਤੀ।
ਮੁੰਡੇ ਕਿੰਨੇ ਕੁ ਬਾਹਰੋਂ ਆਏ ਸੀ?
ਬਾਹਰੋਂ 20-25 ਮੁੰਡੇ ਹੋਣੇ ਜਿਹੜੇ ਆਏ, ਦੋ ਗੱਡੀਆਂ ਆਈਆਂ।
ਹੂੰ ਤੇ ਫਿਰ ਤੁਹਾਡਾ ਨੂੰ ਕਿੰਨਾ ਕੁ ਨੁਕਸਾਨ ਹੋਇਆ ਵਾ?
ਸਾਡਾ ਗੋਲੀ ਚਲਾਈ ਇਹਨਾਂ ਨੇ।
ਗੋਲੀ ਗਾਲੀ ਵੀ ਚਲਾਈ?
ਇਹਨਾਂ ਨੇ ਤੇ 10-12 ਗੋਲੀਆਂ ਕੱਢੀਆਂ। ਅਸੀਂ ਸਾਡੀ ਹੈਗੀ ਆ ਪਰ ਅਸੀਂ ਨਹੀਂ ਚਲਾਉਂਦੇ। ਇਹ ਨਜਾਇਜ਼ ਵੀ ਇਹਨਾਂ ਕੋਲ ਹੈਗੀ ਜੀ ਪਿਸਤੌਲ।
ਹੂੰ ਕਿਸ ਤਰ੍ਹਾਂ ਤੁਸੀਂ ਜਾਨ ਬਚਾਈ ਰਾਤੀ ਆਪਣੀ ਬੱਚਿਆਂ ਨਾਲ, ਪਰਿਵਾਰ ਨਾਲ?
ਬੱਚਿਆਂ ਨੇ ਇਸ ਤਰ੍ਹਾਂ ਸਾਡੇ ਪਿੰਡ ਨੇ ਸਾਰੇ ਨੇ ਸਾਡੇ ਸਾਥ ਦਿੱਤਾ।
ਹੂੰ ਕੀ ਲੱਗਦਾ ਜੇ ਕਿ ਪਿੰਡ ਵਾਲੇ ਨਾ ਤੁਹਾਡਾ ਸਾਥ ਦਿੰਦੇ, ਤੁਹਾਨੂੰ ਨੁਕਸਾਨ ਹੋ ਸਕਦਾ ਸੀ?
ਹਾਂਜੀ, ਹੋ ਸਕਦਾ ਸੀ ਕਿ ਜੇ ਪਿੰਡ ਵਾਲੇ ਨਾ ਮੰਨਦੇ ਤੇ।
ਅੱਜ ਪੁਲਿਸ ਆਈ ਸੀ?
ਹਾਂਜੀ, ਪੁਲਿਸ ਆਈ ਸੀ।
ਕੀ ਕੀਤੀ ਪੁਲਿਸ ਨੇ ਕਾਰਵਾਈ ਹੁਣ?
ਹਾਂਜੀ।
ਪੁਲਿਸ ਨੇ ਕੀ ਕਾਰਵਾਈ ਕੀਤੀ ਹੈ?
ਉਹ ਜਿਹੜੇ ਜਿਹੜੇ ਫੜੇ ਗਏ ਉਹਨਾਂ ਨੂੰ ਉਹ ਲੈ ਗਏ ਸੀ ਤੇ ਬਾਕੀ ਕਹਿੰਦੇ ਸਵੇਰੇ ਕਰਾਂਗੇ ਗੱਲ।
ਹੁਣ ਕੀ ਮੰਗ ਕਰਦੇ ਜੀ ਤੁਸੀਂ?
ਹਾਂਜੀ।
ਕੀ ਕਾਰਵਾਈ ਹੋਣੀ ਚਾਹੀਦੀ ਇਹਨਾਂ ਖਿਲਾਫ ਦੋਸ਼ੀਆਂ ਤੇ?
ਹੁਣ ਕੀ ਮੰਗ ਕਰਦੇ?
ਮੰਗ ਇਹੀ ਕਰਦੇ ਆ ਕਿ ਉਹ ਨਜਾਇਜ਼ ਹੀ ਹਰ ਵਾਰੀ ਇੱਥੇ ਬੇਗਾਨੇ ਮੁੰਡੇ ਮੰਗਾ ਲੈਂਦੇ ਆ ਤੇ ਇੱਥੇ ਆਣ ਕੇ ਤੇ ਤੋੜ ਭੰਨ ਕਰਦੇ ਆ।
ਇਹਨਾਂ ਤੇ ਕੀ ਕਾਰਵਾਈ ਹੋਣੀ ਚਾਹੀਦੀ?
ਕਾਰਵਾਈ ਇਹਨਾਂ ਤੇ ਕਰੋ ਜੇ।
ਤੁਹਾਨੂੰ ਗਾਂਹ ਵੀ ਖਤਰਾ ਵਾ?
ਹਾਂਜੀ।
ਗਾਂਹ ਵੀ ਖਤਰਾ ਇਹਨਾਂ ਬੰਦਿਆਂ ਕੋਲ?
ਹਾਂਜੀ।
ਓਕੇ, ਚਲੋ। ਹਾਂਜੀ ਸਰ, ਕੀ ਇਹ ਮਾਮਲਾ ਜਿਹੜਾ ਪਿੰਡ ਖਵਾਲੇ ਜੀ ਰਾਤੀ ਝਗੜਾ ਆਇਆ?
ਕੋਲੇ ਰਾਤੀ 112 ਤੋਂ ਕੰਪਲੇਂਟ ਆਈਆਂ, ਰਾਤੀਆਂ ਤਿੰਨ ਕੰਪਲੇਂਟਸ ਆਈਆਂ ਆਨਲਾਈਨ ਵੀ ਫਾਇਰਿੰਗ ਹੋ ਰਹੀ ਆ, ਦੰਗਾ ਹੋ ਰਿਹਾ ਵਾ, ਇੱਟ ਰੋੜਾ ਚੱਲ ਰਿਹਾ ਵਾ।
ਹੂੰ ਹੂੰ ਹੂੰ
ਜਾ ਕੇ ਮੌਕੇ 'ਤੇ ਵੇਖਿਆ, ਉੱਥੇ ਇੱਕ ਚੱਲ ਰਿਹਾ ਸੀ, ਦੋਵੇਂ ਪਾਰਟੀਆਂ ਆਪਸ ਵਿੱਚ ਚੱਲਣ ਦਾ ਸੀ ਕੰਮ ਇਹਨਾਂ ਦਾ, ਇੱਟ ਰੋੜਾ ਚੱਲਣ ਦਾ, ਫਾਇਰਿੰਗ ਹੋਣ ਦੀ। ਜਾ ਕੇ ਜੋ ਕੰਟਰੋਲ ਜਾਂ ਲਾਅ ਐਂਡ ਆਰਡਰ ਨੂੰ ਜਾ ਕੇ ਮੇਨਟੇਨ ਕੀਤਾ। ਜਿਹੜੇ ਬੰਦੇ ਰਾਤੀ ਚਾਰ ਅਰੈਸਟ ਕੀਤੇ ਆ, ਇੱਕ ਸਵੇਰੇ ਮਾਰਨਿੰਗ ਦਾ ਅਰੈਸਟ ਕੀਤਾ, ਪੰਜ ਬੰਦੇ ਇਹਨਾਂ ਨੇ ਅਰੈਸਟ ਕਰ ਲਿਆ।
ਹੂੰ ਹੂੰ
ਬਾਕੀ ਇਹਨਾਂ ਨੇ ਰਾਤੀ FIR ਦਰਜ ਕਰਤੀ ਹੈ। ਬਾਕੀ ਜਿਹੜੀ ਬਣਦੀ ਕਾਰਵਾਈ ਹੈ ਜਿਹੜੀ ਉਹ ਜੋ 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 ਤੱਥਾਂ ਦੇ ਆਧਾਰ 'ਤੇ ਸਾਹਮਣੇ ਆਊਗੀ, ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਸਰ, ਝਗੜੇ ਦਾ ਕਾਰਨ ਕੀ ਦੱਸਿਆ ਗਿਆ ਕੋਈ?
ਝਗੜੇ ਦਾ ਪੈਸੇ ਦਾ ਕੋਈ ਲੈਣ ਦੇਣ ਹੈ ਜੀ, ਪੈਸੇ ਦਾ ਕੋਈ ਲੈਣ ਦੇਣ ਆ ਕੋਈ ਉਹਨਾਂ ਦਾ, ਬਲਜੀਤ ਸਿੰਘ ਹੁਣਾਂ ਦਾ, ਗੁਰਚਰਨ ਸਿੰਘ ਹੁਣਾਂ ਦਾ ਕੋਈ ਲੈਣ ਦੇਣ ਪੈਸੇ ਦਾ, ਉਹਦੇ ਵਿੱਚ ਉਹਦੇ ਕਰਕੇ ਜਿਹੜਾ ਸਾਰਾ ਕੁਝ ਡਿਸਪਿਊਟ ਹੋਇਆ ਤੇ ਬਾਹਰੋਂ ਬੰਦੇ ਜਿਹੜੇ ਬਾਹਰੋਂ ਆਏ ਉਹ ਸਾਰੇ ਰਾਊਂਡ ਅਪ ਕਰ ਲਏ ਗਏ ਆ।
ਹੂੰ ਹੂੰ
ਹੋਰ ਵੀ ਵੇਖ ਰਹੇ ਆ, ਜਿਹੜੇ ਕਿ ਹੋਰ ਕੋਈ ਬਾਹਰੋਂ ਆਏ ਹੋਣਗੇ, ਬਾਅਦ ਦੀ ਜਿਹੜੀ ਕਾਰਵਾਈ ਉਹਨਾਂ 'ਤੇ ਕੀਤੀ ਜਾਏਗੀ।
ਤੇ ਗੋਲੀ ਗਾਲੀ ਚੱਲੀ ਗਈ?
ਹਾਂਜੀ, ਫਾਇਰ ਹੋਏ ਆ, ਉਹਦੇ 'ਚ ਮੁਤਾਬਿਕ ਰੌਂਦ ਵੀ ਮਤਲਬ ਖੋਲ ਤੇ ਇੱਕ ਜਿੰਦਾ ਰੌਂਦ ਵੀ ਮਿਲਿਆ ਵਾ ਜੀ।
ਹੂੰ ਤੇ ਕਿਹੜੀ ਧਾਰਾ ਪਰਚਾ ਦਰਜ ਕੀਤਾ ਗਿਆ?
ਉਹ ਪਰਚਾ ਇਹ ਜਿਹੜਾ ਦੰਗਾ ਫੈਲਾਉਣ ਦਾ 160 190 ਦਿੱਤਾ, 190 BNS, 191, 25 59, 336 ਹਵਾਈ ਫਾਇਰ ਦਾ, 125 BNS, ਇਹਦੇ ਮੁਤਾਬਕ FIR ਦਰਜ ਕੀਤੀ ਗਈ ਹੈ।
ਕਿੰਨੇ ਬੰਦੇ ਅਰੈਸਟ ਹੋਏ ਤੇ ਕਿੰਨੇ ਬੰਦੇ ਹਜੇ ਭਗੌੜੇ ਨੇ?
13 ਬੰਦੇ ਤੇ FIR ਦਰਜ ਕੀਤੀ ਗਈ ਹੈ ਬਾਈ ਨੇਮ, ਬਾਕੀ ਹਾਲੇ ਅਣਪਛਾਤੇ ਆ, ਉਹ ਵੇਖ ਲੈਣੇ, ਜੋ ਜਿੱਦਾਂ ਟਰੇਸ ਹੁੰਦੇ ਗਏ ਉੱਦਾਂ ਦਾ ਜਿਹੜਾ ਨਾਲ ਨਾਲ ਕੀਤੇ ਜਾਣਗੇ। ਪੰਜ ਬੰਦੇ ਅਰੈਸਟ ਕਰ ਲਿਆ, ਚਾਰ ਰਾਤੀ ਮੌਕੇ ਤੇ ਅਰੈਸਟ ਕਰ ਲਏ ਸੀ ਤੇ ਇੱਕ ਰਾਤ ਸਵੇਰੇ ਮਾਰਨਿੰਗ 'ਚ ਅਰੈਸਟ ਕੀਤਾ।
ਠੀਕ।
ਸਰ, ਇੱਕ ਰਿਸ਼ਤੇ ਦੀ ਗੱਲ ਕੀਤੀ ਜਾ ਰਹੀ ਹੈ ਕਿ ਰਿਸ਼ਤਾ ਕਰਵਾਇਆ ਸੀ, ਉਸ ਨੂੰ ਲੈ ਕੇ
ਇਹਦੇ ਸੱਟ ਸੱਟ
ਤੇ ਸਰ, ਆਇਆ ਕੋਈ ਮਾਮਲੇ ਸਾਹਮਣੇ ਸਰ?
ਵੀ ਰੰਜਿਸ਼ ਚੱਲ ਰਹੀ।
ਨਹੀਂ ਨਹੀਂ ਨਹੀਂ, ਉਹ ਇੱਕ ਬਸ ਇੱਕ ਮੁੱਦਾ ਬਣਾਇਆ ਜਾ ਰਿਹਾ, ਉਹ ਗੱਲ ਉਹਦੀ ਕੋਈ ਨਹੀਂ ਹੈ ਜੀ। ਪੈਸੇ ਦਾ ਲੈਣ ਦੇਣ ਆ, ਉਹਦੇ ਉੱਥੇ ਵੀ ਪਿੰਡੋਂ ਵੀ ਵੈਰੀਫਾਈ ਕਰ ਸਕਦੇ ਤੁਸੀਂ।
ਸਰ, ਇਹ ਪੈਸਾ ਕਿਹੜਾ ਸੀ ਸਰ ਲੈਣ ਵਾਲਾ?
ਪੈਸੇ ਸਰ ਉੱਦਾਂ ਆਪਸ ਦੇ ਕੋਈ ਲੈਣ ਦੇਣ ਵਾਲੇ ਪੈਸੇ ਸੀ, ਇਹਨਾਂ ਦੇ ਪੈਸੇ ਧੇਲੇ।
ਠੀਕ ਹੈ।
ਕੋਈ ਸੱਟਾਂ ਸੁੱਟਾਂ ਤਾਂ ਨਹੀਂ ਲੱਗੀਆਂ ਕਿਸੇ ਦੇ?
ਨਹੀਂ, ਸੱਟ ਸੁੱਟ ਦਾ ਸਾਰਾ ਬਚਾਅ ਹੀ ਹੈ ਜੀ, ਸੱਟ ਸੁੱਟ ਕਿਸੇ ਦੇ ਨਹੀਂ ਲੱਗੀ। ਬਸ ਇਹ ਹੈ ਵੀ ਇੱਕ ਮਾਹੌਲ ਇਹਨਾਂ ਨੇ ਪੈਂਡਿੰਗ ਮਾਹੌਲ ਇੱਕ ਕ੍ਰੀਏਟ ਕਰਤਾ ਸੀ, ਜਿਹਦੇ ਵਿੱਚ ਇਹ ਦਹਿਸ਼ਤ ਜਿਹੀ ਪਿੰਡ ਦੇ ਵਿੱਚ ਫੈਲ ਗਈ।
ਕ੍ਰੀਏਟ ਕੀਤਾ ਗਿਆ।
ਉਹ ਚੀਜ਼ ਨੂੰ ਸਾਰੇ ਨੂੰ ਕੰਟਰੋਲ ਕੀਤਾ ਗਿਆ, ਰਾਤ ਹੀ ਕੰਟਰੋਲ ਕਰ ਲਿੱਤਾ ਗਿਆ।
ਤੇ ਘਰਾਂ ਦੇ ਵਿੱਚ ਵੀ ਸਰ ਕੋਈ ਤੋੜ ਭੰਨ ਹੋਈ ਹੈ?
ਹਾਂਜੀ ਹਾਂਜੀ, ਘਰਾਂ 'ਚ ਤੋੜ ਭੰਨ ਹੋਈ ਹੈ ਜੀ, ਗੱਡੀ ਵੀ ਤੋੜ ਭੰਨ ਹੋਈ ਹੈ, ਘਰ 'ਤੇ ਵੀ ਤੋੜ ਭੰਨ ਹੋਈ ਹੈ। ਉਹ ਜਿੱਦਾਂ ਸਾਰੀ ਵੀਡੀਓ ਫੁਟੇਜ ਕੀਤੀ ਗਈ ਹੈ, ਸਾਡੀ ਐਪ ਹੈ ਗਵਰਨਮੈਂਟ ਦੀ, ਉਹਦੇ 'ਚ ਐਪ 'ਚ ਸਾਰੀ ਅਪਲੋਡ ਕੀਤੀ ਗਈ ਹੈ। ਜੋ ਜੋ ਕੁਝ ਹੋਇਆ ਸਾਰਾ ਕੁਝ ਇਕੱਲੇ ਇਕੱਲੇ ਦਾ ਬਰੀਫ ਲਿਖਿਆ ਗਿਆ।
ਠੀਕ ਹੈ।